ਮੇਰਾ ਮੰਨਣਾ ਵਾ ਕਿ ਪੰਜਾਬ ਵਰਗੇ ਵਾਸਤੇ, ਪੰਜਾਬ ਵਰਗੇ ਸੂਬੇ ਵਾਸਤੇ, ਜਿਹੜਾ ਖੇਤੀਬਾੜੀ ਤੇ ਨਿਰਭਰ ਆ, ਕਿਸਾਨ ਇੱਕ ਬਹੁਤ ਵੱਡਾ ਵਰਗ ਆ ਜਿਹਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਨੂੰ ਨਜ਼ਰਅੰਦਾਜ਼ ਕੀਤਾ, ਤਿੰਨ ਬਿੱਲ ਲਿਆਂਦੇ, ਉਹਨਾਂ ਨੂੰ ਬਿਨਾਂ ਭਰੋਸੇ 'ਚ ਲਏ ਹੋਏ। ਕਿਸਾਨਾਂ ਨੇ ਵਿਰੋਧ ਕੀਤਾ, ਸਰਕਾਰ ਨੇ ਉਹਨਾਂ ਦੀ ਇੱਕ ਨਾ ਸੁਣੀ, ਸਰਕਾਰ ਨੇ ਆਪਣੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਦੇ ਕਰਕੇ ਪੰਜਾਬ ਦੇ ਵਿੱਚ ਉਹਨਾਂ ਦੀ ਜਿਹੜੀ ਭਾਈਵਾਲ ਪਾਰਟੀ ਸੀ ਆਮ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਤੋਂ ਕਿਨਾਰਾ ਕੀਤਾ। ਸੋ ਭਾਜਪਾ ਨੂੰ ਸਿਰਫ ਉਦੋਂ ਹੀ ਖਮਿਆਜ਼ਾ ਨਹੀਂ ਭੁਗਤਣਾ ਪਿਆ, ਅੱਜ ਵੀ ਭਾਜਪਾ ਜਿਹੜੀ ਆ ਇਸ ਚੀਜ਼ ਦਾ ਖਮਿਆਜ਼ਾ ਭੁਗਤ ਰਹੀ ਆ। ਸੋ ਆਮ ਆਦਮੀ ਪਾਰਟੀ ਵਾਸਤੇ ਇਹ ਖਤਰੇ ਦੀ ਘੰਟੀ ਆ ਬੜੀ ਕਲੀਅਰ, ਔਰ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤੀ ਸੁਰ ਉੱਠਣ ਲੱਗ ਪਏ ਨੇ, ਉੱਥੋਂ ਸਾਫ਼ ਜ਼ਾਹਿਰ ਹੈ ਕਿ ਇਹ ਆਮ ਆਦਮੀ ਪਾਰਟੀ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਵਾ। ਮਾਲਵਿੰਦਰ ਸਿੰਘ ਕੰਗ ਤੇ ਦੋ ਬੰਦਿਆਂ ਨੇ, ਮਾਲਵਿੰਦਰ ਸਿੰਘ ਕੰਗ ਤੇ ਜੋਧਾ, ਦੋ ਜੋਧਾ ਨੇ ਅਸਤੀਫਾ ਦੇ ਦਿੱਤਾ। ਮਾਲਵਿੰਦਰ ਸਿੰਘ ਕੰਗ ਨੇ ਪਾਰਟੀ ਨੂੰ ਸੁਝਾਅ ਦਿੱਤਾ ਕਿ ਕਿਸਾਨਾਂ ਨੂੰ ਭਰੋਸੇ ਚ ਲਓ। ਸੋ ਹੋਰ ਲੋਕ ਬਗਾਵਤੀ ਸੁਰ ਉਹਨਾਂ ਦੇ ਵਿੱਚ ਉੱਠਦੇ ਕਿ ਨਹੀਂ, ਬਾਗੀਆਂ ਦੇ ਨਾਲ ਰਲਦੇ ਕਿ ਨਹੀਂ, ਉਹ ਇੱਕ ਵੱਖਰੀ ਗੱਲ ਹੈ। ਲੇਕਿਨ ਜਿਹੜਾ ਸਿਲਸਿਲਾ ਪਿੱਛੇ ਜਿਹੇ ਸ਼ੁਰੂ ਹੋਇਆ ਸੀ ਕਿ ਬਾਕੀ ਪਾਰਟੀਆਂ ਦੇ ਲੋਕ ਆਮ ਆਦਮੀ ਪਾਰਟੀ ਸ਼ਾਮਲ ਹੋਣੇ ਸ਼ੁਰੂ ਹੋ ਗਏ ਸਨ, ਆਪਾਂ ਦੇਖਿਆ ਕਿ ਪਹਿਲਾਂ ਪਵਨ ਟੀਨੂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਚ ਆਏ, ਫਿਰ ਡਾਕਟਰ ਸੁਖਵਿੰਦਰ ਸੁੱਖੀ ਆਮ ਆਦਮੀ ਪਾਰਟੀ ਚ ਆਏ, ਹਰਦੀਪ ਸਿੰਘ ਡਿੰਪੀ ਅਕਾਲੀ ਦਲ ਛੱਡ ਕੇ ਪਾਰਟੀ ਚ ਆਏ, ਗਿੱਦੜਬਾਹਾ ਤੋਂ ਚੋਣ ਜਿੱਤੀ ਉਹਨਾਂ ਨੇ, ਔਰ ਪਿੱਛੇ ਜਿਹੇ ਹਰਮੀਤ ਸੰਧੂ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਆਏ, ਇਸ ਉਮੀਦ ਦੇ ਵਿੱਚ ਵੀ ਉਹਨਾਂ ਨੂੰ ਤਰਨ ਤਾਰਨ ਤੋਂ ਕੈਂਡੀਡੇਟ ਬਣਾਤਾ ਜਾਊਗਾ ਔਰ ਜਿੱਤ ਜਾਣਗੇ। ਲੇਕਿਨ ਇਹ ਪ੍ਰੋਸੈਸ ਹੁਣ ਪਿਛਲੇ ਜਦੋਂ ਦਾ ਆ ਲੈਂਡ ਪੂਲਿੰਗ ਨੀਤੀ ਆਈ ਆ, ਉਸ ਤੋਂ ਬਾਅਦ ਇਹ ਪ੍ਰੋਸੈਸ ਥੋੜ੍ਹਾ ਜਿਹਾ ਸ਼ਿਫਟ ਹੋ ਗਿਆ। ਹੁਣ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਟਰੈਂਥ ਸੀ ਉਹ ਖੁਰਨ ਲੱਗ ਪਈ ਆ, ਔਰ ਆਪਾਂ ਵੇਖਿਆ ਵਾ ਇਸੇ ਕਰਕੇ ਪਾਰਟੀ ਦੇ ਵਿੱਚ ਵੀ ਹੁਣ ਬਾਗੀ ਸੁਰ ਜਿਹੜੇ ਨੇ, ਪਹਿਲਾਂ ਸਿਰਫ ਕੁੰਵਰ ਵਿਜੇ ਪ੍ਰਤਾਪ ਆਵਾਜ਼ ਚੁੱਕਦਾ ਸੀ ਔਰ ਹੁਣ ਮਾਲਵਿੰਦਰ ਕੰਗ ਜਿਹੜਾ ਲਾਇਲਿਸਟ ਸਮਝਿਆ ਜਾਂਦਾ ਉਹ ਵੀ ਆਵਾਜ਼ ਚੁੱਕਣ ਲੱਗ ਪਏ ਨੇ। ਉਹਦਾ ਕਾਰਨ ਬੜਾ ਸਿੰਪਲ ਆ, ਹਰ ਬੰਦਾ ਹੁਣ ਦੋ ਹਜ਼ਾਰ ਸਤਾਈ ਦੀ ਚੋਣ ਵੇਖ ਰਿਹਾ ਵਾ ਔਰ ਉਹਨੂੰ ਲੱਗਦਾ ਵਾ ਕਿ ਜੇ ਸਾਡੇ ਨਾਲ ਕਿਸਾਨ ਨਾ ਰਹੇ, ਆਪਣੇ ਆਪਣੀ ਕਨਸਟੀਚੁਐਂਸੀ ਵੇਂਹਦੇ ਆ ਨਾ ਕਿ ਕਿਸਾਨ ਨਾ ਰਹੇ ਤੇ ਅਸੀਂ ਚੋਣ ਕਿਵੇਂ ਜਿੱਤਾਂਗੇ। ਸੋ ਮੇਰਾ ਖਿਆਲ ਆ ਕਿ ਆਮ ਆਦਮੀ ਪਾਰਟੀ ਵਾਸਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਵਾ ਔਰ ਉਹਨਾਂ ਨੂੰ ਮਜਬੂਰਨ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਆ ਇਹਨੂੰ ਵਾਪਸ ਲੈਣਾ ਪਊਗਾ, ਇਹਨੂੰ ਰੱਦ ਕਰਨਾ ਪਊਗਾ ਔਰ ਉਹਨਾਂ ਨੂੰ ਜਾਂ ਇਹਨੂੰ ਇੱਕ ਬੜੀ ਵੱਖਰੀ ਸ਼ੇਪ ਦੇਣੀ ਪਊਗੀ ਕਿ ਸਿਰਫ ਉਨੀ ਕੁ ਜ਼ਮੀਨ ਅਸੀਂ ਐਕਵਾਇਰ ਕਰੀਏ ਜਿਹੜੀ ਵਾਕਈ ਲੋੜ ਆ ਔਰ ਬਾਕੀ ਜ਼ਮੀਨ ਜਿਹੜੀ ਆ ਉਹਨੂੰ ਅਸੀਂ ਸਟੇ ਕਰ ਦਈਏ, ਔਰ ਜਿਹੜੀ ਪਹਿਲਾਂ ਐਕਵਾਇਰ ਹੋਈ ਹੋਈ ਲੈਂਡ ਆ, ਭਾਵੇਂ ਉਹ ਇੰਡਸਟਰੀਅਲ ਫੋਕਲ ਪੁਆਇੰਟ ਦੇ ਵਿੱਚ ਆ ਜਾਂ ਸ਼ਹਿਰਾਂ ਦੇ ਨਾਲ ਆ, ਉਹਨੂੰ ਪਹਿਲੋਂ ਅਸੀਂ ਖਪਤ ਕਰੀਏ, ਉਹਨੂੰ ਇਸਤੇਮਾਲ ਕਰੀਏ ਔਰ ਫਿਰ ਨਵੀਂ ਲੈਂਡ ਜਿਹੜੀ ਆ ਉਹ ਲੈਣੀ ਸ਼ੁਰੂ ਕਰੀਏ। ਔਰ ਉਹਦੇ 'ਚ ਵੀ ਇੱਕ ਪਾਲਿਸੀ ਬੜੀ ਕਲੀਅਰ ਹੋਣੀ ਚਾਹੀਦੀ ਆ ਕਿ ਉਪਜਾਊ ਜ਼ਮੀਨ ਜਿਹੜੀ ਆ ਉਹ ਲਾਸਟ ਰਿਜ਼ੋਰਟ ਹੋਵੇ, ਜ਼ਰੂਰੀ ਲੈਣੀ ਹੋਵੇ ਤੇ ਫਿਰ ਹੀ ਲਈ ਜਾਵੇ ਔਰ ਉਹਦੀ ਇੱਕ ਚੰਗੀ ਭਰਵੀਂ ਜੋ ਮਾਰਕੀਟ ਪ੍ਰਾਈਸ ਹੈ ਉਹਦੇ ਤੋਂ ਵੀ ਕਿਤੇ ਵੱਧ ਪ੍ਰਾਈਸ ਜਿਹੜੀ ਆ ਉਹ ਦੇਣੀ ਬਣਦੀ ਹੈ। ਸੋ ਮੇਰਾ ਵਾਕਈ ਮੇਰਾ ਖਿਆਲ ਹੈ ਕਿ ਇਸ ਵੇਲੇ ਸਰਕਾਰ ਵਾਸਤੇ ਚਿੰਤਾ ਦਾ ਵਿਸ਼ਾ ਵਾ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਜੇ ਉਹਨਾਂ ਨੇ ਰੋਲ ਬੈਕ ਇਹ ਨੀਤੀ ਨਾ ਕੀਤੀ, ਲੈਂਡ ਪੂਲਿੰਗ ਨੀਤੀ, ਤੇ ਹੋਰ ਵੀ ਅਗਲੇ ਦਿਨਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਲੱਗਦਾ ਵੀ ਸਾਨੂੰ ਟਿਕਟਾਂ ਨਹੀਂ ਮਿਲਦੀਆਂ ਜਾਂ ਜਿਹੜੇ ਲੋਕਾਂ ਨੂੰ ਲੱਗਦਾ ਵੀ ਸਾਨੂੰ ਵੋਟਾਂ ਵੇਲੇ ਦਿੱਕਤ ਆ ਸਕਦੀ ਆਪਣੇ ਆਪਣੇ ਹਲਕੇ ਦੇ ਵਿੱਚ, ਉਹ ਹੌਲੀ ਹੌਲੀ ਪਾਰਟੀ ਤੋਂ ਕਿਨਾਰਾ ਕਰਨ ਦੀ ਕੋਸ਼ਿਸ਼ ਕਰਨਗੇ, ਕਿਸਾਨਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨਗੇ।